ਜਿਹਨੇ ਸਾਡੇ ਉੱਤੇ ਵਾਰੀਆਂ ਜਵਾਨੀਆਂ, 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 ਜਿਹਨੇ ਸਾਡੇ ਉੱਤੇ ਵਾਰੀਆਂ ਜਵਾਨੀਆਂ। ਵਾਹ ਵਾਹ ਪੁੱਤਰਾਂ ਦੇ ਦਾਨੀਆਂ, ਜਿਹਨੇ ਸਾਡੇ ਉੱਤੇ ਵਾਰੀਆਂ ਜਵਾਨੀਆਂ। ਵਾਹ ਵਾਹ ਪੁੱਤਰਾਂ ਦੇ ਦਾਨੀਆਂ, ਜਿਹਨੇ ਸਾਡੇ ਉੱਤੇ ਵਾਰੀਆਂ ਜਵਾਨੀਆਂ। ਪੁੱਤਰਾਂ ਦੇ ਦਾਨੀਆਂ, ਜਿਹਨੇ ਸਾਡੇ ਉੱਤੇ ਵਾਰੀਆਂ ਜਵਾਨੀਆਂ। ਵਾਹ ਵਾਹ।
ਜੀ ਆਇਆਂ ਨੂੰ, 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 ਜੀ ਆਇਆਂ ਨੂੰ। ਉਹ ਕਲਗੀਧਰ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਉਹ ਕਲਗੀਧਰ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਆਓ ਖਾਲਸਾ ਜੀ ਤੁਹਾਨੂੰ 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 ਜੀ ਆਇਆਂ ਨੂੰ। ਜੀ ਆਇਆਂ ਨੂੰ, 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 ਜੀ ਆਇਆਂ ਨੂੰ। ਸਾਹਿਬ ਬੋਲਦੇ ਜਾਇਆਂ ਨੂੰ, ਜੀ ਆਇਆਂ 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 ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਹਿਮਤ ਹਾਂ।
ਨਿਮਰਤਾ ਸਹਿਤ ਬੇਨਤੀ ਹੈ ਭਾਈ, ਜਿੱਥੇ ਜਗ੍ਹਾ ਮਿਲਦੀ ਉੱਥੇ ਬੈਠਿਆ ਜਾਵੇ। ਹੁਣ ਕੀਰਤਨ ਹੋਣ ਜਾ ਰਿਹਾ ਹੈ ਭਾਈ। 3 ਤਰੀਕ ਨੂੰ ਆਪਣੀਆਂ ਪ੍ਰਭਾਤ ਫੇਰੀਆਂ ਸਮਾਪਤ ਹੋਣਗੀਆਂ। 3 ਤਰੀਕ ਨੂੰ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਵੇਂ ਦੀਵਾਨ ਹਾਲ ਵਿੱਚ ਹੋਵੇਗਾ। ਸੋ ਬੇਨਤੀ ਪ੍ਰਵਾਨ ਕਰਿਓ, ਅੱਜ ਉਹਦੀ ਸਫਾਈ ਕਰਨੀ ਆ ਭਾਈ ਸਾਰੀ ਸੰਗਤ ਨੇ, ਜਿੰਨੀ ਵੀ ਸੰਗਤ ਕਰ ਸਕਦੀ ਹੈ, ਦੀਵਾਨ ਹਾਲ ਦੀ ਆਪਾਂ ਨੇ ਸਫਾਈ ਕਰਨੀ ਅੱਜ, ਕਿਉਂਕਿ ਉਸ ਵਿੱਚ ਜਿਹੜੇ 3 ਤਰੀਕ ਦੇ ਨੇ, ਜਨਵਰੀ ਦੇ ਨੇ, ਅਖੰਡ ਪਾਠ ਪ੍ਰਾਰੰਭ ਹੋਣਗੇ ਉਸੇ ਵਿੱਚ ਹੀ, ਦੀਵਾਨ ਹਾਲ ਵਿੱਚ। ਸੋ ਬੇਨਤੀ ਪ੍ਰਵਾਨ ਕਰਿਓ। 4 ਜਨਵਰੀ ਨੂੰ ਭਾਈ ਹਰ ਸਾਲ ਦੀ ਤਰ੍ਹਾਂ ਵਿਸ਼ਾਲ ਨਗਰ ਕੀਰਤਨ, 5 ਜਨਵਰੀ ਨੂੰ ਸਾਰਾ ਦਿਨ ਦੀਵਾਨ ਸਜਣਗੇ, 6 ਜਨਵਰੀ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੋਏਗਾ। ਹੁਣ ਭਾਈ ਲਖਵਿੰਦਰ ਸਿੰਘ ਜੀ, ਉਹਨਾਂ ਤੋਂ ਉਪਰੰਤ ਅਗਲਾ ਪ੍ਰੋਗਰਾਮ ਦਿੱਤਾ ਜਾਏਗਾ।
ਵਾਹਿਗੁਰੂ।
ਮੈਂ ਅੰਧੁਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ। ਮੈਂ ਅੰਧੁਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ। ਮੈਂ ਅੰਧੁਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ। ਮੈਂ ਗਰੀਬ, ਮੈਂ ਮਸਕੀਨ, ਮੈਂ ਗਰੀਬ, ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਮੈਂ ਅੰਧੁਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ। ਮੈਂ ਅੰਧੁਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ। ਕਰੀਮਾ ਰਹੀਮਾ, ਅੱਲਾ ਤੂੰ ਗਨੀ। ਕਰੀਮਾ ਰਹੀਮਾ, ਅੱਲਾ ਤੂੰ ਗਨੀ। ਹਾਜ਼ਰਾ ਹਜ਼ੂਰ, ਦਰ ਪੇਸ਼ ਤੂੰ ਮਣੀ। ਹਾਂ, ਹਾਜ਼ਰਾ ਹਜ਼ੂਰ, ਦਰ ਪੇਸ਼ ਤੂੰ ਮਣੀ। ਮੈਂ ਅੰਧੁਲੇ ਕੀ ਟੇਕ, ਤੇਰਾ ਨਾਮ ਧੁੰਧਕਾਰਾ, ਮੈਂ ਅੰਧੁਲੇ ਕੀ ਟੇਕ ਤੇਰਾ ਨਾਮ ਧੁੰਧਕਾਰਾ। ਦਰਿਆਉ ਤੂੰ ਬੇਹੰਦ ਤੂੰ ਬਿਸਿਆਰ ਤੂੰ ਤਨੀ, ਦੇਹਲੇ ਨੇਕ ਦਿਗਰ ਕੋ ਨਹੀਂ, ਦੇਹਲੇ ਨੇਕ ਤੂੰ ਦਿਗਰ ਕੋ ਨਹੀਂ। ਤੂੰ ਦਾਨਾ ਤੂੰ ਬੀਨਾ ਮੈਂ ਵਿਚਾਰ ਕਿਆ ਕਰੀ, ਨਾਮੇ ਚੇ ਸੁਆਮੀ ਬਖਸ਼ੰਦ ਤੂੰ ਹਰੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਨ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ। ਅਸੀਂ ਲਾਈ ਤੇਰੇ ਨਾਲ ਵਾਹਿਗੁਰੂ ਜੀ ਤੋੜ ਨਿਭਾ ਜਾਵੀਂ। ਅਸੀਂ ਲਾਈ ਤੇਰੇ ਨਾਲ ਗੁਰੂ ਜੀ ਤੋੜ ਨਿਭਾ ਜਾਵੀਂ। ਅਸੀਂ ਲਾਈ
ਤੇਰੇ ਨਾਲ ਗੁਰੂ ਜੀ ਤੋੜ ਨਿਭਾ ਜਾਵੀਂ। ਲਾਈ ਤੇਰੇ ਨਾਲ ਗੁਰੂ ਜੀ ਤੋੜ ਨਿਭਾ ਜਾਵੀਂ।
ਮੇਰੀ ਡੁੱਬਦੀ ਬੇੜੀ ਨੂੰ, ਡੁੱਬਦੀ ਬੇੜੀ ਨੂੰ ਸਾਈਆਂ ਬੰਨੇ ਲਾ ਜਾਵੀਂ। ਅਸੀਂ ਲਾਈ ਤੇਰੇ ਨਾਲ ਗੁਰੂ ਜੀ ਤੋੜ ਨਿਭਾ ਜਾਵੀਂ। ਲਾਈ ਤੇਰੇ ਨਾਲ ਗੁਰੂ ਜੀ ਤੋੜ ਨਿਭਾ ਜਾਵੀਂ।
ਅਸੀਂ ਲਾਈ ਤੇਰੇ ਨਾਲ ਗੁਰੂ ਜੀ ਤੋੜ ਨਿਭਾ ਜਾਵੀਂ। ਲਾਈ ਤੇਰੇ ਨਾਲ ਗੁਰੂ ਜੀ ਤੋੜ ਨਿਭਾ ਜਾਵੀਂ।
ਮੇਰੀ ਡੁੱਬਦੀ ਬੇੜੀ ਨੂੰ, ਡੁੱਬਦੀ ਬੇੜੀ ਨੂੰ ਗੁਰੂ ਜੀ ਬੰਨੇ ਲਾ ਜਾਵੀਂ। ਲਾਈ ਤੇਰੇ ਨਾਲ ਗੁਰੂ ਜੀ ਸਾਡੀ ਤੋੜ ਨਿਭਾ ਜਾਵੀਂ। ਲਾਈ ਤੇਰੇ ਨਾਲ ਗੁਰੂ ਜੀ ਸਾਡੀ ਤੋੜ ਨਿਭਾ ਜਾਵੀਂ।
ਅਸੀਂ ਲਾਈ ਤੇਰੇ ਨਾਲ ਗੁਰੂ ਜੀ ਤੋੜ ਨਿਭਾ ਜਾਵੀਂ। ਲਾਈ ਤੇਰੇ ਨਾਲ ਗੁਰੂ ਜੀ ਤੋੜ
ਜਿਵੇਂ ਤੁਸੀਂ ਸਰਵਣ ਕਰ ਰਹੇ ਸੋ ਸਾਹਿਬ ਮਲਾਹ ਦੀ ਸਾਖੀ ਪਹਿਲਾਂ, ਉਹਦੇ ਮਨ ਵਿੱਚ ਬੜਾ ਪ੍ਰੇਮ ਸੀ, ਬੜਾ ਪਿਆਰ ਸੀ। ਕਰਦਾ ਸੀ, ਸਤਿਗੁਰੂ ਜੀ ਆਉਣਗੇ, ਮੇਰੀ ਬੇੜੀ ਵਿੱਚ ਬਹਿਣਗੇ। ਬੇੜੀਆਂ ਉੱਥੇ ਬੜੀਆਂ ਸਨ, ਪਰ ਸਤਿਗੁਰੂ ਜੀ ਉਸ ਬੇੜੀ ਵਿੱਚ ਬੈਠੇ ਜਿਹਦੀ ਭਾਵਨਾ ਸੀ, ਜਿਹਦੇ ਦਿਲ ਵਿੱਚ ਪਿਆਰ ਸੀ। ਦਿਲ ਹੋ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਗੰਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਸੇ ਭੋਏ ਭਾਰ ਥੀਏ। ਆਪ ਲੀਏ ਲੜ ਲਾਏ ਦਰ ਦਰਵੇਸ਼ ਤੇ, ਤਿਨ ਧੰਨ ਜਨੇਲੀ ਮਾਉ ਆਏ ਸਫਲ ਸੇ। ਕੋਈ ਗੁਰੂ ਨੂੰ ਦਿਲੋਂ ਯਾਦ ਕਰੇ, ਪ੍ਰੇਮ ਕਰੇ, ਸਤਿਗੁਰੂ ਜੀ ਤੋੜ ਨਿਭਾ ਦਿੰਦੇ ਨੇ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸੰਬਾਹੇ। ਸਾਹੀ ਕਾਰ ਕਮਾਵਣੀ ਦਰਸ਼ੋਭੀ ਤਿਨੈ ਨਾ ਪਾਏ। ਗੁਰੂ ਜੀ ਤੋੜ ਨਿਭਾਉਂਦੇ ਨੇ ਜੇ ਗੁਰੂ ਦੀ ਗੱਲ ਮੰਨੀਏ, ਗੁਰੂ ਦੀ ਬਚਨਾਂ ਤੇ ਚੱਲੀਏ। ਵੱਡੇ ਕੀਆਂ ਵਡਿਆਈਆਂ ਵੱਡਾ ਬਣਾ ਦਿੰਦੀਆਂ, ਵੱਡੇ ਕੀਆਂ ਵਡਿਆਈਆਂ ਵੱਡਾ ਬਣਾ ਦਿੰਦੀਆਂ, ਵੱਡੇ ਕੀਆਂ ਵਡਿਆਈਆਂ ਵੱਡਾ
ਬਣਾ ਦਿੰਦੀਆਂ, ਵੱਡੇ ਕੀਆਂ ਵਡਿਆਈਆਂ ਵੱਡਾ ਬਣਾ ਦਿੰਦੀਆਂ, ਵੱਡੇ ਕੀਆਂ ਵਡਿਆਈਆਂ।
ਵੱਡੇ ਕੀਆਂ ਵਡਿਆਈਆਂ, ਵੱਡੇ ਕੀਆਂ ਵਡਿਆਈਆਂ ਜੀ, ਵੱਡੇ ਕੀਆਂ ਵਡਿਆਈਆਂ, ਵੱਡੇ ਕੀਆਂ ਵਡਿਆਈਆਂ।
ਵੱਡੇ ਕੀਆਂ ਵਡਿਆਈਆਂ, ਵੱਡੇ ਕੀਆਂ ਵਡਿਆਈਆਂ, ਵੱਡੇ ਕੀਆਂ ਵਡਿਆਈਆਂ, ਵੱਡੇ ਕੀਆਂ ਵਡਿਆਈਆਂ।
ਵੱਡਾ ਬਣਾ ਦਿੰਦੀਆਂ ਵੱਡੇ ਕੀਆਂ ਵਡਿਆਈਆਂ, ਵੱਡਾ ਬਣਾ ਦਿੰਦੀਆਂ ਵੱਡੇ ਕੀਆਂ ਵਡਿਆਈਆਂ, ਵੱਡਾ
ਬਣਾ ਦਿੰਦੀਆਂ ਵੱਡੇ ਕੀਆਂ ਵਡਿਆਈਆਂ,
ਵੱਡਾ ਬਣਾ ਦਿੰਦੀਆਂ ਵੱਡੇ ਕੀਆਂ ਵਡਿਆਈਆਂ। ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਥੇ ਪਿੱਛੇ ਬਿਠਵਾ, ਜਿੰਨੇ ਬੰਦੇ ਬਿਠਾ ਸਕਦਾ। ਬੇਨਤੀ ਕਰ ਦੇਗਾ ਜੀ, ਪਿੱਛੇ ਬੈਠੋ ਉਧਰਲੇ ਪਾਸੇ ਕਾ ਖਾਲੀ ਪਈ ਹੈ ਸਪੇਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਵਿੰਦਰ, ਰਾਜਵਿੰਦਰ।
ਉਹ ਲੜ ਲੱਗਿਆ ਗੁਰੂ ਜੀ ਅਸੀਂ ਤੇਰੇ, ਉਹ ਪੱਲੇ ਨਾਲ ਲਾਈ ਰੱਖਿਓ। ਲੜ ਲੱਗਿਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ। ਲੜ
ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ। ਲੜ ਲੱਗਿਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ।
ਓ ਪੱਲੇ ਨਾਲ ਜੀ ਲਾਈ ਰੱਖਿਓ, ਪੱਲੇ ਨਾਲ ਜੀ ਲਾਈ ਰੱਖਿਓ।
ਪੱਲੇ ਨਾਲ ਜੀ ਲਾਈ ਰੱਖਿਓ, ਪੱਲੇ ਨਾਲ ਜੀ ਲਾਈ ਰੱਖਿਓ।
ਜੀ ਪੱਲੇ ਨਾਲ ਜੀ ਲਾਈ ਰੱਖਿਓ, ਪੱਲੇ ਨਾਲ ਜੀ ਲਾਈ ਰੱਖਿਓ।
ਪੱਲੇ ਨਾਲ ਜੀ ਲਾਈ ਰੱਖਿਓ, ਪੱਲੇ ਨਾਲ ਜੀ ਲਾਈ ਰੱਖਿਓ।
ਲੜ ਲੱਗਿਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ। ਲੜ ਲੱਗਿਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ।
ਲੱਗਿਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖਿਓ। ਲੜ ਲੱਗਿਆ ਗੁਰੂ ਜੀ ਤੇਰੇ,
ਪੱਲੇ ਨਾਲ ਲਾਈ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਲਖਵਿੰਦਰ ਸਿੰਘ ਜੀ। ਹੁਣ ਬਾਬਾ ਰਾਮਫਲ ਜੀ ਇੱਕ ਸ਼ਬਦ, ਉਸ ਤੋਂ ਉਪਰੰਤ ਅਗਲਾ ਪ੍ਰੋਗਰਾਮ ਦਿੱਤਾ ਜਾਏਗਾ।
ਵਾਹਿਗੁਰੂ। ਸਭ ਕੋ ਤੇਰੇ ਵਸ ਅਗਮ ਗੋਚਰਾ, ਸਭ ਕੋ ਤੇਰੇ ਵਸ ਅਗਮ ਗੋਚਰਾ। ਤੂੰ ਭਗਤਾ ਕੈ ਵਸ, ਭਗਤਾ ਤਾਣ ਤੇਰਾ। ਤੂੰ ਭਗਤਾ ਕੈ ਵਸ, ਭਗਤਾ ਤਾਣ ਤੇਰਾ। ਸਭ ਕੋ ਬਸ ਅਗਮ ਗੋਚਰਾ। ਸਭ ਕੋ ਤੇਰੇ ਬਸ ਅਗਮ ਗੋਚਰਾ। ਤੂੰ ਭਗਤਾਂ ਕੈ ਬਸ ਭਗਤਾ ਤਾਣ ਤੇਰਾ। ਤੂੰ ਭਗਤਾਂ ਕੈ ਬਸ ਭਗਤਾ ਤਾਣ ਤੇਰਾ। ਨਾ ਤੂੰ ਆਵੈ ਬਸ ਬਹੁਤ ਕਢਾਵਣੇ।
ਨਾ ਤੂੰ ਆਵੈ ਬਸ ਬਹੁਤ ਕਢਾਵਣੇ।
ਨਾ ਤੂੰ ਆਵੈ ਬਸ ਬਹੁਤ ਕਢਾਵਣੇ। ਨਾ ਤੂੰ ਆਵੈ ਬਸ ਵੇਦ ਪੜਾਵਣੇ। ਨਾ ਤੂੰ ਆਵੈ ਬਸ ਵੇਦ ਪੜਾਵਣੇ। ਸਭ ਕੋ ਤੇਰੇ ਬਸ ਅਗਮ ਗੋਚਰਾ। ਸਭ ਕੋ ਤੇਰੇ ਬਸ ਅਗਮ ਗੋਚਰਾ। ਤੂੰ ਭਗਤਾਂ ਕੈ ਬਸ ਭਗਤਾ ਤਾਣ ਤੇਰਾ। ਤੂੰ ਭਗਤਾਂ ਕੈ ਬਸ ਭਗਤਾ ਤਾਣ ਤੇਰਾ। ਤੂੰ ਤੇਰੇ ਬਸ ਅਗਮ ਗੋਚਰਾ। ਸਭ ਕੋ ਤੇਰੇ ਬਸ ਅਗਮ ਗੋਚਰਾ। ਤੂੰ ਭਗਤਾਂ ਕੈ ਬਸ ਭਗਤਾ ਤਾਣ ਤੇਰਾ। ਤੂੰ ਭਗਤਾਂ ਕੈ ਬਸ ਭਗਤਾ ਤਾਣ ਤੇਰਾ। ਨਾ ਤੂੰ ਆਵੈ ਬਸ ਤੀਰਥ ਨਾਈਐ।
ਨਾ ਤੂੰ ਆਵੈ ਬਸ ਤੀਰਥ ਨਾਈਐ।
ਨਾ ਤੂੰ ਆਵੈ ਬਸ ਤੀਰਥ ਨਾਈਐ। ਨਾ ਤੂੰ ਆਵੈ ਬਸ ਧਰਤੀ ਖਾਈਐ।
ਨਾ ਤੂੰ ਆਵੈ ਬਸ ਹੱਥੀਂ ਤਾਰੀਐ, ਸਭ ਕੋ ਤੇਰੇ ਵਸ ਅਗਮ ਗੋਚਰਾ। ਸਭ ਕੋ ਤੇਰੇ ਵਸ ਅਗਮ ਗੋਚਰਾ। ਤੂੰ ਭਗਤਾਂ ਕੈ ਵਸ ਭਗਤਾ ਤਾਣ ਤੇਰਾ। ਤੂੰ ਭਗਤਾਂ ਕੈ ਵਸ ਭਗਤਾ ਤਾਣ ਤੇਰਾ। ਤੂੰ ਭਗਤਾਂ ਕੈ ਵਸ ਭਗਤਾ ਤਾਣ ਤੇਰਾ। ਨਾ ਤੂੰ ਆਵੈ ਬਸ ਕਿਤੇ ਸਿਆਣਪੈ।
ਨਾ ਤੂੰ ਆਵੈ ਬਸ ਕਿਤੇ ਸਿਆਣਪੈ।
ਨਾ ਤੂੰ ਆਵੈ ਬਸ ਕਿਤੇ ਸਿਆਣਪੈ। ਨਾ ਤੂੰ ਆਵੈ ਬਸ ਬਹੁਤਾ ਦਾਨ ਦੇ। ਨਾ ਤੂੰ ਆਵੈ ਬਸ ਬਹੁਤਾ ਦਾਨ ਦੇ। ਸਭ ਕੋ ਤੇਰੇ ਵਸ ਅਗਮ ਗੋਚਰਾ।
ਤੇਰੇ ਵਸ ਅਗਮ ਗੋਚਰਾ।
ਸਭ ਕੋ ਤੇਰੇ ਵਸ ਅਗਮ ਗੋਚਰਾ। ਤੂੰ ਭਗਤਾਂ ਕੈ ਵਸ ਭਗਤਾ ਤਾਣ ਤੇਰਾ। ਤੂੰ ਭਗਤਾਂ ਕੈ ਵਸ ਭਗਤਾ ਤਾਣ ਤੇਰਾ। ਸਭ ਕੋ ਤੇਰੇ ਵਸ ਅਗਮ ਗੋਚਰਾ। ਸਭ ਕੋ ਤੇਰੇ ਵਸ ਅਗਮ ਗੋਚਰਾ। ਤੂੰ ਭਗਤਾਂ ਕੈ ਵਸ ਭਗਤਾ ਤਾਣ ਤੇਰਾ। ਤੂੰ ਭਗਤਾਂ ਕੈ ਵਸ ਭਗਤਾ ਤਾਣ ਤੇਰਾ। ਤੂੰ ਭਗਤਾਂ ਕੈ ਵਸ ਭਗਤਾ ਤਾਣ ਤੇਰਾ। ਤੂੰ ਭਗਤਾਂ ਕੈ ਵਸ ਭਗਤਾ ਤਾਣ ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਮਾਸਟਰ ਕਲੋਨੀ ਵੱਲੋਂ ਭਾਈ ਸਾਰੀ ਸੰਗਤ ਨੂੰ ਜੀ ਆਇਆਂ ਆਖਿਆ ਜਾਂਦਾ।